ਗੱਲ ਕਰਦੇ ਹਾਂ ਨਾਰੀ ਸ਼ਕਤੀ ਦੀ, ਜਿੱਥੇ ਕਿ ਔਰਤਾਂ ਜਿਹੜੀਆਂ ਉਹ ਘਰ ਦੇ ਚੁੱਲ੍ਹੇ ਚੌਂਕੇ ਤੋਂ ਨਿਕਲ ਕੇ ਲੋਕਾਂ ਦੀਆਂ ਸੁਰੱਖਿਆ ਦਾ ਧਿਆਨ ਰੱਖਦੀਆਂ। ਫਾਜ਼ਿਲਕਾ ਦੇ ਵਿੱਚ ਕਿਸਾਨੀ ਧਰਨੇ ਦੇ ਦੌਰਾਨ ਨਵਦੀਪ ਕੌਰ ਜੀ, ਜੋ ਕਿ ਪੰਜਾਬ ਪੁਲਿਸ ਵਿੱਚ ਸੇਵਾਵਾਂ ਦੇ ਰਹੇ ਨੇ, ਉਹਨਾਂ ਦੀ ਡਿਊਟੀ ਲੱਗੀ ਹੈ। ਪੁੱਛਦੇ ਹਾਂ ਜੀ ਵੀ ਕਿਹੋ ਜਿਹਾ ਐਕਸਪੀਰੀਅੰਸ ਹੈ ਉਹਨਾਂ ਦਾ ਇਸ ਡਿਊਟੀ ਦੌਰਾਨ।
ਹਾਂਜੀ, ਮੈਂ ਸਰ ਨਵਦੀਪ ਕੌਰ ਜੀ। ਆਪਾਂ ਸੁਬਾਹ ਤੋਂ ਆਪਣੀ ਡਿਊਟੀ ਲਗਾਈ ਗਈ ਹੈ ਇੱਥੇ ਡਿਸਟ੍ਰਿਕਟ ਫਾਜ਼ਿਲਕਾ ਤੋਂ ਫਲਾਈਓਵਰ ਤੇ। ਆਪਾਂ ਨੂੰ ਜੋ ਵੀ ਪ੍ਰਸ਼ਾਸਨ ਵੱਲੋਂ ਹਦਾਇਤਾਂ ਕੀਤੀਆਂ ਗਈਆਂ, ਆਪਾਂ ਅੱਛੇ ਤਰੀਕੇ ਨਾਲ ਡਿਊਟੀ ਨਿਭਾ ਰਹੇ ਹਾਂ। ਸਵੇਰ ਛੇ ਵਜੇ ਤੋਂ ਲੈ ਕੇ ਅਸੀਂ ਸਰ ਖੜੇ ਹੋਏ ਹਾਂ, ਸ਼ਾਮ ਦੇ ਚਾਰ ਵਜੇ ਤੱਕ ਸਾਡੀ ਡਿਊਟੀ ਹੈਗੀ ਹੈ ਜੀ ਇੱਥੇ। ਹਾਂਜੀ, ਜੋ ਵੀ ਸਾਡੇ ਆਫੀਸਰ ਸਾਹਿਬਾਨ ਨੇ ਸਾਨੂੰ ਡਿਊਟੀਆਂ ਜੋ ਹਦਾਇਤਾਂ ਦਿੱਤੀਆਂ, ਅਸੀਂ ਅੱਛੇ ਤਰੀਕੇ ਨਾਲ ਨਿਭਾਵਾਂਗੇ ਸਰ। ਔਰ ਜੋ ਵੀ ਲੇਡੀਜ਼ ਨੇ ਇੱਥੇ ਸਰ ਧਰਨੇ ਤੇ ਬੈਠੀਆਂ, ਅਸੀਂ ਜੋ ਉਹਨਾਂ ਦੇ ਅਹ ਮਤਲਬ ਉਹਨਾਂ ਦੇ ਲਈ ਜੋ ਚੀਜ਼ਾਂ ਜ਼ਰੂਰੀ ਹੈਗੀਆਂ, ਅਸੀਂ ਉਹਨਾਂ ਲਈ ਪੂਰੇ ਪ੍ਰੈਫਰ ਕਰਾਂਗੇ। ਔਰ ਜੋ ਸਾਨੂੰ ਅਫਸਰ ਸਾਹਿਬਾਨ ਨੇ ਸਾਨੂੰ ਅੱਛੀਆਂ ਹਦਾਇਤਾਂ ਦਿੱਤੀਆਂ, ਅਸੀਂ ਉਹਦੇ ਅਕੋਰਡਿੰਗ ਸਰ ਚੱਲਾਂਗੇ ਜੀ। ਹਾਂਜੀ।
ਸਾਡੇ ਨਾਲ ਮੌਜੂਦ ਨੇ ਸਿਕਿਉਰਿਟੀ ਇੰਚਾਰਜ ਦਪਿੰਦਰ ਸ਼ਰਮਾ ਜੀ, ਇਹਨਾਂ ਤੋਂ ਪੁੱਛਦੇ ਹਾਂ ਕਿਸ ਤਰ੍ਹਾਂ ਦੇ ਇੰਤਜ਼ਾਮ ਕਿਸਾਨੀ ਧਰਨੇ ਦੁਆਰਾ ਦੌਰਾਨ ਪੁਲਿਸ ਦੁਆਰਾ ਕੀਤੇ ਗਏ ਨੇ।
ਅਸੀਂ ਤੜਕੇ ਛੇ ਵਜੇ ਇੱਧਰ ਆ ਗਏ ਸੀਗੇ ਅਤੇ ਤੜਕੇ ਤੋਂ ਅਸੀਂ ਸਿਕਿਉਰਿਟੀ ਟਾਈਟ ਰੱਖ ਰੱਖੀ ਹੈ। ਕੋਈ ਵੀ ਘਟਨਾ ਨਹੀਂ ਹੋਈ, ਠੀਕ ਹੈ, ਸਾਰਾ ਕੁਛ ਸ਼ਾਂਤਮਈ ਢੰਗ ਨਾਲ ਹੋਇਆ।
ਸਾਡੇ ਨਾਲ ਮੌਜੂਦ ਨੇ ਫਾਜ਼ਿਲਕਾ ਦਾ ਬਾਰਡਰ ਕਹੇ ਜਾਣ ਵਾਲੇ ਪੱਕਾ ਪਿੰਡ ਤੋਂ ਕਿਸਾਨ, ਜੋ ਕਿ ਸੰਘਰਸ਼ੀਲ ਨੇ ਕਾਫੀ ਦੇਰ ਤੋਂ ਕਿਸਾਨੀ ਮੋਰਚਿਆਂ ਵਿੱਚ। ਇਹਨਾਂ ਤੋਂ ਪੁੱਛਦੇ ਹਾਂ ਕੀ ਰਿਐਕਸ਼ਨ ਹੈ ਜੀ ਇਹਨਾਂ ਦਾ।
ਹਾਂਜੀ, ਮੈਂ ਗੁਰਧਿਆਨ ਸਿੰਘ, ਪਿੰਡ ਪੱਕਾ ਚਿਸ਼ਤੀ। ਅਸੀਂ ਅੱਜ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਜੋ ਵੀ ਸਾਡੀਆਂ ਮੰਗਾਂ ਪੈਂਡਿੰਗ ਪਈਆਂ ਨੇ, ਡੱਲੇਵਾਲ ਜੀ ਦੇ ਮਰਨ ਵਰਤ ਨੂੰ ਲੈ ਕੇ ਵੀ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ, ਉਹਨੂੰ ਜਾਗਰੂਕ ਕਰਨ ਵਾਸਤੇ ਹੀ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ। ਸਾਰੇ ਨਗਰ ਤੋਂ ਵੀ ਤਕਰੀਬਨ ਚਾਲੀ ਪੰਜਾਹ ਅਸੀਂ ਜਥਾ ਲੈ ਕੇ ਆਏ ਹਾਂ ਬੰਦਿਆਂ ਦਾ, ਤੇ ਸਾਰੇ ਇੱਥੇ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਸ਼ਮੂਲੀਅਤ ਕੀਤੀ ਹੈ। ਤੇ ਸਾਡੀ ਸਰਕਾਰ ਨੂੰ ਵੀ ਇਹੀ ਮੰਗ ਹੈ ਵੀ ਸਾਡੀਆਂ ਜੋ ਜਾਇਜ਼ ਮੰਗਾਂ ਨੇ ਮੰਗੀਆਂ ਮੰਨੀਆਂ ਜਾਣ ਤੇ ਚੰਗੀ ਗੱਲ ਹੀ ਆ, ਲੋਕ ਨਾ ਖਰਾਬ ਹੋਣ। ਤੇ ਸਾਨੂੰ ਬੰਦ ਵੀ ਜਿਹੜਾ ਕਰਨਾ ਪਿਆ, ਮਜਬੂਰੀ ਤੌਰ ਤੇ ਕਰਨਾ ਪਿਆ ਅੱਜ। ਸਾਡਾ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਅਸੀਂ ਵੀ ਨਹੀਂ ਰਾਜੀ, ਪਰ ਸਰਕਾਰ ਨੂੰ ਗੋਡੇ ਲਵਾਉਣ ਵਾਸਤੇ ਕੋਈ ਨਾ ਕੋਈ ਤਾਂ ਕਰਨਾ ਹੀ ਪੈਣਾ ਹੈ। ਤੇ ਲੋਕਾਂ ਦਾ ਸਾਨੂੰ ਪੂਰਾ ਸਹਿਯੋਗ ਮਿਲਿਆ। ਫਾਜ਼ਿਲਕਾ ਦੇ ਸਾਰੀਆਂ ਜਿੰਨੀਆਂ ਐਸੋਸੀਏਸ਼ਨ ਨੇ, ਸਾਰਿਆਂ ਆੜ੍ਹਤੀ ਐਸੋਸੀਏਸ਼ਨ, ਮੈਡੀਕਲ, ਜੋ ਹੋਰ ਵੀ ਟਰਾਂਸਪੋਰਟ ਵਾਲੀਆਂ ਨੇ, ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਹੈ ਤੇ ਸਾਰੇ ਨਾਲ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਨੇ ਅੱਜ।
ਮੌਜੂਦ ਨੇ ਹਰਮੀਤ ਸਿੰਘ, ਸੂਬਾ ਮੀਤ ਪ੍ਰਧਾਨ, ਸ਼ੇਰੇ ਪੰਜਾਬ ਕਿਸਾਨ ਯੂਨੀਅਨ। ਇਹਨਾਂ ਤੋਂ ਪੁੱਛਦੇ ਹਾਂ ਕੀ ਮੰਗਾਂ ਨੇ ਜੀ ਇਹਨਾਂ ਦੀਆਂ।
ਹਾਂਜੀ, ਸਾਡੀਆਂ ਮੰਗਾਂ ਤਾਂ ਜੋ ਪੁਰਾਣੀਆਂ ਚੱਲੀਆਂ ਆਉਂਦੀਆਂ, ਮੋਦੀ ਸਰਕਾਰ ਨੇ ਜੋ ਸਾਨੂੰ ਇਹ ਲਾਰੇ ਲਾ ਕੇ ਪਹਿਲਾਂ ਸਾਨੂੰ ਉੱਥੋਂ ਉਠਾਤਾ ਤੇ ਉਸ ਤੋਂ ਬਾਅਦ ਵੀ ਮੋਦੀ ਸਰਕਾਰ ਮੁੱਕਰ ਗਈ। ਇਹ ਪੁਰਾਣੀਆਂ ਮੰਗਾਂ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੱਤੀ ਤੇਤੀ ਦਿਨਾਂ ਤੋਂ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਬੈਠੇ ਨੇ। ਸਾਨੂੰ ਉਹਨਾਂ ਸਾਥ ਦੇਣ ਲਈ ਉੱਥੋਂ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਕਾਲ ਆਈ ਆ ਪੂਰੇ ਪੰਜਾਬ ਬੰਦ ਕਰਨ ਦੀ, ਅਸੀਂ ਉਹ ਪੰਜਾਬ ਬੰਦ ਕਰਨ ਦੇ ਵਿੱਚ ਸਫਲ ਰਹੇ ਹਾਂ। ਕਿਸਾਨ ਜਥੇਬੰਦੀਆਂ ਸਫਲ ਰਹੀਆਂ ਨੇ, ਆੜ੍ਹਤੀ ਐਸੋਸੀਏਸ਼ਨ ਸਭ, ਜੋ ਵੀ ਆਪਣੇ ਮੈਡੀਕਲ ਐਸੋਸੀਏਸ਼ਨ ਆ, ਸਾਰਿਆਂ ਨੇ ਸਾਡਾ ਸਾਥ ਦਿੱਤਾ ਹੈਗਾ, ਟਰਾਂਸਪੋਰਟ ਕੰਪਨੀਆਂ ਸਾਡਾ ਸਾਥ ਦਿੱਤਾ ਹੈਗਾ, ਆਮ ਵਰਗ ਨੇ ਸਾਡਾ ਸਾਥ ਦਿੱਤਾ ਹੈਗਾ। ਇਸ ਲਈ ਸਾਡੀਆਂ ਮੰਗਾਂ ਤਾਂ ਬਹੁਤ ਜ਼ਿਆਦਾ ਨੇ ਜੀ। ਮੰਗਾਂ ਦੇ ਵਿੱਚ ਕੀ ਹੈ? ਪਹਿਲੀ ਤਾਂ ਹੈਗੀ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ, ਜਿਸ ਦੇ ਪਿੱਛੇ ਅਸੀਂ ਉੱਥੋਂ ਅਧੂਰਾ ਜੋ ਵੀ ਕਹਿੰਦੇ ਆ, ਪਿਛਲੀਆਂ ਜਥੇ ਜੋ ਵੀ ਜਥੇਬੰਦੀਆਂ ਪਹਿਲਾਂ ਸੀ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਇਸ ਨੂੰ ਪੋਸਟਪੋਨ ਕਰਦੇ ਹਾਂ। ਪੋਸਟਪੋਨ ਤਾਂ ਹੁਣ ਹੋ ਗਿਆ। ਪੋਸਟਪੋਨ ਤੋਂ ਬਾਅਦ ਤੁਹਾਡਾ ਹੱਕ ਬਣਦਾ ਸੀ ਧਰਨਾ ਦੇ ਕੇ ਉੱਥੋਂ ਤੁਸੀਂ ਮ- ਮੰਗਾਂ ਨੂੰ ਮਨਾਉਣ ਦਾ, ਪਰ ਤੁਸੀਂ ਨਹੀਂ ਮਨਾਈਆਂ ਮੰਗਾਂ। ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਹ ਗੱਲ ਰੜਕਦੀ ਸੀ ਕਿ ਅਸੀਂ ਇਹ ਮੰਗਾਂ ਨੂੰ ਮਨਾਵਾਂਗੇ, ਸਰਕਾਰ ਤੋਂ ਲਿਖਤੀ ਰੂਪ ਚ ਲਵਾਂਗੇ। ਹੁਣ ਮੋਦੀ ਸਰਕਾਰ ਨੂੰ ਚਾਹੀਦਾ ਕਿ ਸਾਨੂੰ ਇਹ ਲਿਖਤੀ ਰੂਪ ਚ ਦੇ ਦੇਣ ਤੇ ਨਾਲ ਹੀ ਪੰਜਾਬ ਗੌਰਮੈਂਟ ਵੀ ਇਹ ਮੋਦੀ ਸਰਕਾਰ ਦੇ ਨਾਲ ਫਰੈਂਡਲੀ ਮੈਚ ਖੇਡ ਰਹੀ ਹੈਗੀ ਆ। ਸੁਪਰੀਮ ਕੋਰਟ ਨੇ ਵੀ ਮੋਦੀ ਸਰਕਾਰ ਦਾ ਸਾਥ ਦੇ ਦਿੱਤਾ ਹੈਗਾ ਕਿ ਉਹਨਾਂ ਨੇ ਵੀ ਕਹਿਤਾ ਕਿ ਡੱਲੇਵਾਲ ਨੂੰ ਕਿਸੇ ਤਰੀਕੇ ਨਾਲ ਉਠਾਓ, ਤੇ ਪੰਜਾਬ ਗੌਰਮੈਂਟ ਦਾ ਬਿਆਨ ਸੀ ਕਿ ਮਾਹੌਲ ਖਰਾਬ ਹੋਊਗਾ, ਪਰ ਉਹਨਾਂ ਨੇ ਕਿਹਾ ਸੀਗਾ ਕਿ ਸੈਂਟਰ ਦੀ ਮਦਦ ਲਈ ਜਾਊਗੀ। ਸੁਣਨ ਵਿੱਚ ਆਇਆ ਹੈ ਕਿ ਸਰਕਾਰ, ਪੰਜਾਬ ਸਰਕਾਰ ਵੀ ਮੋਦੀ ਸਰਕਾਰ ਦੇ ਨਾਲ ਰਲ ਕੇ ਡੱਲੇਵਾਲ ਨੂੰ ਚੁੱਕਣ ਦਾ ਕੋਈ ਨਾ ਕੋਈ ਬੰਦੋਬਸਤ ਕਰ ਰਹੀ ਹੈ। ਇਸ ਲਈ ਸਾਡੀ ਬੇਨਤੀ ਆ ਆਮ ਲੋਕਾਂ ਨੂੰ, ਆਮ ਜਨਤਾ ਨੂੰ ਕਿ ਘਰਾਂ ਵਿੱਚੋਂ ਨਿਕਲ ਕੇ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਕਿ ਆਪਾਂ ਡੱਲੇਵਾਲ ਸਾਹਿਬ ਨੂੰ ਉੱਥੇ ਆਪਾਂ ਬਚਾ ਕੇ ਸੇਫ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਮੌਜੂਦ ਨੇ ਬਲਕਾਰ ਚੰਦ ਜੋਸਨ ਜੀ, ਜੋ ਕਿ ਕੰਬੋਜ ਭਲਾਈ ਬੋਰਡ ਪੰਜਾਬ ਦੇ ਚੇਅਰਮੈਨ ਨੇ, ਨਾਲ ਹੀ ਫਾਜ਼ਿਲਕਾ ਦੀ ਆੜ੍ਹਤੀ ਐਸੋਸੀਏਸ਼ਨ ਦੇ ਸੀਨੀਅਰ ਮੀਤ ਪ੍ਰਧਾਨ ਨੇ। ਇਹਨਾਂ ਤੋਂ ਪੁੱਛਦੇ ਹਾਂ ਵੀ ਕੀ ਇਹਨਾਂ ਦਾ ਰਿਐਕਸ਼ਨ ਹੈ ਜੀ ਬੰਦ ਬਾਰੇ।
ਅੱਜ ਸਾਰੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀ। ਉਸ ਸੱਦੇ ਨੂੰ ਕਬੂਲ ਕਰਦੇ ਹੋਇਆਂ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ, ਵਪਾਰ ਯੂਨੀਅਨ ਹੋਵੇ ਜਾਂ ਆੜ੍ਹਤੀ ਯੂਨੀਅਨ ਹੋਵੇ ਜਾਂ ਪੈਸਟੀਸਾਈਡ ਯੂਨੀਅਨ ਹੋਵੇ, ਸਭ ਨੇ ਬੰਦ ਦੇ ਨਾਲ ਰਲ ਕੇ ਹੁੰਗਾਰਾ ਦਿੱਤਾ ਹੈ ਔਰ ਸਾਰਾ ਫਾਜ਼ਿਲਕਾ ਮੁਕੰਮਲ ਤੌਰ ਤੇ ਬੰਦ ਕੀਤਾ ਹੈ। ਸੋ ਇਹ ਜਿਹੜਾ ਬੰਦ ਦਾ ਮਤਲਬ ਕਿਸੇ ਨੂੰ ਕੋਈ ਪਰੇਸ਼ਾਨ ਕਰਨ ਦਾ ਨਹੀਂ, ਬੰਦ ਦਾ ਮਤਲਬ ਹੈ ਜੋ ਕਿਸਾਨ ਜਥੇਬੰਦੀ ਦੀਆਂ ਮੰਗਾਂ ਨੇ, ਜਿਸ ਤਰ੍ਹਾਂ ਐਮਐਸਪੀ ਦੀ ਗਰੰਟੀ ਮੰਗ ਰਹੇ ਨੇ, ਸਵਾਮੀ ਕਮਿਸ਼ਨ ਦੀ, ਸਵਾਮੀਨਾਥਨ ਦੀ ਰਿਪੋਰਟ ਕਮਿਸ਼ਨ ਦੀ ਮੰਗ ਕਰ ਰਹੇ ਨੇ, ਇਹ ਬਿਲਕੁਲ ਜਾਇਜ਼ ਮੰਗਾਂ ਨੇ। ਇਹ ਮੰਗਾਂ ਪ੍ਰਧਾਨ ਮੰਤਰੀ ਨੂੰ, ਸੈਂਟਰ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ।
ਜਿਸ ਤਰ੍ਹਾਂ ਡੱਲੇਵਾਲ ਸਾਹਿਬ ਕਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਬਾਰੇ ਸਾਰੇ ਦੇਸ਼ ਨੂੰ ਚਿੰਤਾ ਹੈ, ਪਰ ਇਸ ਬੀਜੇਪੀ ਵਾਲਿਆਂ ਨੂੰ, ਮੋਦੀ ਸਰਕਾਰ ਨੂੰ ਉਹਦੀ ਕੋਈ ਚਿੰਤਾ ਨਹੀਂ। ਸੋ ਸਾਰਾ ਦੇਸ਼ ਇੱਕ ਹੋ ਰਿਹਾ ਹੈ। ਜੇਕਰ ਕਿਸਾਨਾਂ ਦੇ ਮੰਗਾਂ ਨਾ ਮੰਨੀਆਂ ਗਈਆਂ, ਉਸੇ ਤਰ੍ਹਾਂ ਹੀ ਸਾਰਾ ਦੇਸ਼ ਇਕੱਠਾ ਹੋ ਕੇ ਦਿੱਲੀ ਦੇ ਵਿੱਚ ਜਾ ਕੇ ਬਹੁਤ ਵੱਡੇ ਧਰਨੇ ਲਾਏਗਾ ਔਰ ਦੇਸ਼ ਨੂੰ ਇਹਦਾ ਹਰਜਾਨਾ ਭੁਗਤਣਾ ਪਏਗਾ। ਸੋ ਮੋਦੀ ਸਰਕਾਰ ਨੂੰ ਇਹ ਗੱਲ ਮੰਨ ਕੇ ਕਿਸਾਨਾਂ ਦੀ ਛੇਤੀ ਤੋਂ ਛੇਤੀ ਐਮਐਸਪੀ ਦੀ ਅਤੇ ਔਰ ਕਿਸਾਨਾਂ ਦੇ ਜਿਹੜੇ ਮੰਗਾਂ ਨੇ, ਉਹ ਪੂਰੀਆਂ ਕਰ ਦੇਣੀਆਂ ਚਾਹੀਦੀਆਂ ਨੇ। ਧੰਨ।
ਸਾਡੇ ਨਾਲ ਮੌਜੂਦ ਨੇ ਫਾਜ਼ਿਲਕਾ ਦੇ ਸੋਸ਼ਲ ਵਰਕਰ ਸੰਜੀਵ ਮਾਰਸ਼ਲ ਜੀ, ਬਹੁਤ ਹੀ ਉੱਘੀ ਸ਼ਖਸੀਅਤ ਨੇ। ਇਹਨਾਂ ਤੋਂ ਪੁੱਛਦੇ ਆ ਕੀ ਰਿਐਕਸ਼ਨ ਹੈ ਜੀ ਇਹਨਾਂ ਦਾ ਇਸ ਬੰਦ ਬਾਰੇ।
ਦੇਖੋ ਜੀ, ਬੜੀ ਇੱਕ ਜਾਇਜ਼ ਜਿਹੀ ਗੱਲ ਹੈ। ਜਦੋਂ ਸਰਕਾਰਾਂ ਇਹ ਚੀਜ਼ਾਂ ਮੰਗਦੀਆਂ ਹੈ ਕਿ ਤਿੰਨ ਬਿੱਲ ਅਸੀਂ ਗਲਤ ਮੰਨਦੇ ਨੇ, ਉਹਨੂੰ ਹੁਣ ਇੱਕ ਵਾਅਦਾ ਕਰ ਲਿਆ ਕਿਸਾਨਾਂ ਨਾਲ ਵੀ ਤੁਹਾਡੀ ਇਹ ਬਣਦੀ ਮੰਗ ਜਾਇਜ਼ ਹੈ, ਫਿਰ ਕਿਉਂ ਨਹੀਂ ਉਸ ਨੂੰ ਮੰਨਿਆ ਜਾ ਰਿਹਾ? ਤੇ ਇੱਕੋ ਹੀ ਗੱਲ ਹੈ ਵੀ ਹੁਣ ਕਿਤੇ ਨੀਅਤ ਜਿਹੜੀ ਹੈ ਉਹ ਸਰਕਾਰਾਂ ਦੀ ਠੀਕ ਨਹੀਂ ਹੈ ਤੇ ਇਹ ਸੰਘਰਸ਼ ਨੂੰ ਉਦੋਂ ਤੱਕ ਜਾਰੀ ਰੱਖਿਆ ਜਾਣਾ ਚਾਹੀਦਾ ਵੀ ਹੈ ਜਦੋਂ ਤੱਕ ਕਿਸਾਨਾਂ ਦੀ ਮੰਗ, ਕਿਸਾਨਾਂ ਦੀ ਮੰਗ ਨਹੀਂ, ਇੱਕ ਆਮ ਲੋਕਾਂ ਦੀ ਮੰਗ ਹੈ, ਕਿਉਂਕਿ ਕਿਸਾਨੀ ਹੈ ਤਾਂ ਸਾਡਾ ਹੋਰ ਵਪਾਰ ਹੈ, ਹੋਰ ਤਰ੍ਹਾਂ ਦੇ ਜੋ ਵੀ ਅੱਜ ਕੋਈ ਵੀ ਲੋਕ ਇਹ ਸੋਚਦਾ ਹੈ ਕਿ ਕਿਸਾਨੀ ਤੋਂ ਬਗੈਰ ਅਸੀਂ ਕੋਈ ਦੇਸ਼ ਨੂੰ ਚਲਾ ਲਾਂਗੇ ਤਾਂ ਬਹੁਤ ਇੱਕ ਵੱਡੀ ਤੇ ਮਾੜੀ ਸੋਚ ਰਹੇਗੀ ਇਹ। ਤੇ ਇਸੇ ਕਰਕੇ ਇਹਨਾਂ ਦੀ ਜਿਹੜੀ ਡਿਮਾਂਡ ਹੈ, ਬੜੀ ਸਾਡੀ ਸਾਰਿਆਂ ਦੀ ਡਿਮਾਂਡ ਹੈ, ਇੱਕ ਮੰਗ ਹੈ ਕਿ ਜੇ ਚੀਜ਼ਾਂ ਸਾਡੀਆਂ ਮੰਨੀਆਂ ਗਈਆਂ ਸਾਨੂੰ ਦੇ ਦਿਓ, ਲੜਾਈ ਕਾਹਦੀ ਹੈ, ਕਿਉਂ ਮੁੱਕਰਦੇ ਉਸ ਚੀਜ਼ ਤੋਂ? ਦੇ ਦਿਓ ਸਾਨੂੰ ਜੋ ਚੀਜ਼ ਚਾਹੀਦੀ ਹੈ ਸਰਕਾਰਾਂ ਨੂੰ, ਜੋ ਕਿਸਾਨਾਂ ਨੂੰ ਚਾਹੀਦਾ ਦਿਓ ਉਹਨਾਂ ਨੂੰ, ਉਹਨਾਂ ਦਾ ਹੱਕ ਹੈ ਉਸ ਚੀਜ਼ ਤੇ। ਤੇ ਫਿਰ ਇਹ ਕੋਈ ਕਿਸਾਨ ਕੋਈ ਉਗਰਵਾਦੀ ਕੋਈ ਹੈ? ਕਿਸਾਨ ਜੇ ਕਿਤੇ ਜਾਣਾ ਚਾਹੁੰਦਾ ਹੈ, ਆਵਦੀ ਗੱਲ ਰੱਖਣਾ ਚਾਹੁੰਦਾ ਹੈ, ਹਕੂਮਤਾਂ ਤੱਕ ਪਹੁੰਚਾਉਣਾ ਚਾਹੁੰਦਾ ਹੈ, ਤੇ ਉਹਨਾਂ ਦੀ ਗੱਲ ਸੁਣਨੀ ਜਾਇਜ਼ ਹੈ ਜੀ। ਸੁਪਰੀਮ ਕੋਰਟ ਵੀ ਕਹਿੰਦੀ ਇਹਨਾਂ ਦੀ ਗੱਲ ਸੁਣੀ ਜਾਵੇ, ਤੇ ਕਿਉਂ ਨਹੀਂ ਸੁਣਿਆ ਜਾ ਰਿਹਾ? ਤੇ ਅਸੀਂ ਪੂਰਾ ਭਰਪੂਰ ਸਮਰਪਣ ਸਮਰਥਨ ਦਿੰਦੇ ਹਾਂ। ਸਾਡੇ ਯੁਵਾ ਸਾਥੀ ਵੀ ਆਏ, ਹੋਰ ਲੋਕ ਵੀ ਆਏ। ਤੁਹਾਡੇ ਜਰੀਏ ਇਹ ਵੀ ਦੱਸਣਾ ਚਾਹਾਂਗੇ ਕਿ ਸਾਨੂੰ ਸਾਰਿਆਂ ਨਾਲ ਕਿਸਾਨੀ ਨਾਲ ਖੜਨਾ ਚਾਹੀਦਾ।
ਮੈਂ ਤਜਿੰਦਰਪਾਲ ਸਿੰਘ, dainiksavera ਟੀਵੀ, ਫਾਜ਼ਿਲਕਾ ਤੋਂ। ਧੰਨਵਾਦ।